ਸਰਕਾਰ ਦਾਅਵੇ ਕਰ ਰਹੀ ਹੈ ਕਿ ਬਰਸਾਤਾਂ ਤੋਂ ਬਾਅਦ ਬਣਾ ਦੇਣੀ ਹੈ ਸੜਕਾਂ, ਕਿ ਹੁਣ ਇਹ ਕ੍ਰੈਡਿਟ ਲੈਣ ਵਾਸਤੇ ਆ ਗਏ ਵਿਰੋਧੀ ਧਿਰ ਦੇ ਲੀਡਰ। ਪਹਿਲਾਂ ਕਿੱਥੇ ਸੀ? 3 ਸਾਲ ਤੋਂ ਬੋਲਿਆ ਨਹੀਂ ਕੋਈ।
3.5 ਸਾਲ ਦੇ ਵਿੱਚ ਇੱਕ ਵੀ ਇੱਟ ਨਹੀਂ ਲਾਈ, ਕਿਤੇ ਰੋੜੀ ਨਹੀਂ ਪਾਈ, ਕਿਤੇ ਲੁੱਕ ਨਹੀਂ ਪਾਈ।
ਕਿ ਰਵਿੰਦਰ ਸਿੰਘ ਖੇੜਾ ਉੱਤੇ ਪਰਚੇ ਦੀ ਤਿਆਰੀ ਹੋ ਰਹੀ ਹੈ ਤੇ ਕਈ ਜਿਹੜੇ ਬੰਦੇ ਤੁਹਾਡੇ ਧਰਨੇ 'ਚ ਆਏ ਸੀ, ਉਹਨਾਂ ਦਾ ਕੰਮਕਾਰ ਵੀ ਰੋਕ ਦਿੱਤਾ ਗਿਆ।
ਪਰਚੇ ਦੀ ਗੱਲ ਛੋਟੀ ਹੈ, ਲੋਕਾਂ ਦੇ ਜਿਹੜੇ ਦੁੱਖਾਂ ਦਰਦਾਂ, ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਨੇ, ਉਹ ਜ਼ਿਆਦਾ ਵੱਡੀਆਂ ਨੇ।
ਇਸ ਤਰੀਕੇ ਚਰਚਾ ਵੀ ਚੱਲ ਰਹੀਆਂ ਨੇ ਕਿ ਇਹਨਾਂ ਦਾ ਆਪਣਾ ਹੀ ਪਰਿਵਾਰ ਇਕੱਠਾ ਨਹੀਂ, ਤਿੰਨ ਧੜੇ ਅਲੱਗ-ਅਲੱਗ ਹੋਏ ਹੋਏ ਨੇ। ਕੁਰਾਲੀ ਕੋਈ ਬੈਠਿਆ ਹੈ, ਇੱਧਰ ਨਿਊ ਚੰਡੀਗੜ੍ਹ ਪਾਸੇ ਕੋਈ ਹੋਰ ਆਪਣੀ ਧਰਨੇ ਲਾਉਣ ਵਾਸਤੇ, ਜਨਤਾ ਦਰਬਾਰ ਵਾਸਤੇ ਬੈਠਿਆ ਹੈ, ਤਾਂ ਤੁਸੀਂ ਆਪਣਾ ਸੰਘਰਸ਼ ਖਿੱਚਿਆ ਹੋਇਆ ਹੈ। ਰਹੇ ਕਿਉਂ ਨਹੀਂ ਪਿੰਡਾਂ ਦੇ ਵਿੱਚ ਪੂਰਾ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਰਿਹਾ? ਕਾਰਨ ਕੀ ਹੈ? ਆਪਸ ਦੇ ਵਿੱਚ ਤੁਹਾਡੇ ਮਤਭੇਦ ਨੇ?
ਸ਼੍ਰੋਮਣੀ ਅਕਾਲੀ ਦਲ ਦੀ ਇਹ ਚੜ੍ਹਦੀ ਕਲਾ ਹੈ ਵੀ ਹਰੇਕ ਕੋਨੇ ਦੇ ਵਿੱਚ, ਹਰੇਕ ਖੂੰਜੇ ਦੇ ਵਿੱਚ ਕੋਈ ਨਾ ਕੋਈ ਆਵਾਜ਼ ਬੁਲੰਦ ਕਰ ਰਿਹਾ।
ਤੁਹਾਡੇ ਧਰਨੇ ਦੇ ਵਿੱਚ ਹੁਣ ਪੁਲਿਸ ਲੱਗਣੀ ਵੀ ਸ਼ੁਰੂ ਹੋ ਗਈ, ਤਾਂ ਕਿਤੇ ਤਿਆਰੀ ਤਾਂ ਨਹੀਂ ਚੱਲ ਰਹੀ ਕਿ ਰਵਿੰਦਰ ਸਿੰਘ ਖੇੜਾ ਨੂੰ ਫਿਰ ਪਾਸੇ ਕਰੀਏ ਕਿ ਜਿਹੜੇ
ਜੇ ਧੱਕਾ ਕਰਨ ਤੇ ਉਤਰਨਗੇ ਆਮ ਆਦਮੀ ਪਾਰਟੀ ਵਾਲੇ, ਤਾਂ ਇਹਨਾਂ ਨੂੰ ਇਹ ਵੀ ਮੁਬਾਰਕਬਾਦ।
ਪਰ ਸੀਐਮ ਮਾਨ ਤਾਂ ਕਹਿ ਰਹੇ ਕਿ 2045 ਤੱਕ ਤਾਂ ਭੁੱਲ ਜਾਣ ਵਿਰੋਧੀ ਪਾਰਟੀਆਂ ਕਿ ਆਮ ਆਦਮੀ ਪਾਰਟੀ ਸੱਤਾ 'ਚੋਂ ਜਾਏਗੀ ਬਾਹਰ, ਕਿਉਂਕਿ ਅਸੀਂ ਕੰਮੇ ਉਹ ਕਰਤੇ ਜਿਹੜੇ ਅੱਜ ਤੱਕ ਵਿਰੋਧੀ ਧਿਰਾਂ ਨੇ ਕੀਤੇ ਹੀ ਨਹੀਂ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਕਾਂਗਰਸ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਨਹੀਂ ਹਰਾਉਂਦੇ, ਕਹਿੰਦੇ ਉਹਨਾਂ ਦੇ ਆਪਣੇ ਹੀ ਹਰਾ ਦਿੰਦੇ ਨੇ। ਹੁਣ ਤੁਹਾਡਾ ਵੀ ਇੱਕ ਧੜਾ ਅਲੱਗ ਤੋਂ ਬਣ ਗਿਆ। ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਪਿੱਛੇ ਲੜਾਈ ਹੋ ਰਹੀ ਹੈ। ਉਹ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ, ਉਹ ਕਹਿੰਦਾ ਮੈਂ ਬਣਨਾ। ਭਾਵੇਂ ਕਿ ਪੂਰੇ ਪੰਜਾਬ ਭਰ ਦੀਆਂ ਸੜਕਾਂ ਦਾ ਬੁਰਾ ਹਾਲ ਹੈ, ਪਰ ਦੂਜੇ ਪਾਸੇ ਪੰਜਾਬ ਸਰਕਾਰ ਇਹ ਦਾਅਵੇ ਕਰ ਰਹੀ ਹੈ ਕਿ ਅਸੀਂ ਬਰਸਾਤ ਤੋਂ ਬਾਅਦ ਸੜਕਾਂ ਬਣਾ ਦੇਵਾਂਗੇ, ਪਰ ਲੋਕਾਂ ਦੇ ਵਿੱਚ ਰੋਸ ਇਹ ਹੈ ਕਿ ਹੁਣ ਸਾਨੂੰ ਨਿਕਲਣਾ ਮੁਸ਼ਕਲ ਹੋ ਚੁੱਕਾ ਹੈ। ਦੂਜੇ ਪਾਸੇ ਵਿਰੋਧੀ ਧਿਰ ਦੀਆਂ ਪਾਰਟੀਆਂ ਵੀ ਲਗਾਤਾਰ ਆਮ ਆਦਮੀ ਪਾਰਟੀ ਨੂੰ ਘੇਰ ਰਹੀਆਂ ਨੇ। ਇਸ ਨੂੰ ਲੈ ਕੇ ਹਲਕਾ ਖਰੜ ਦੇ ਵਿੱਚ ਰਵਿੰਦਰ ਸਿੰਘ ਖੇੜਾ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਉਹਨਾਂ ਵੱਲੋਂ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਬੀਤੇ ਦਿਨੀਂ ਖਿਜ਼ਰਾਬਾਦ ਦੇ ਵਿੱਚ, ਅੱਜ ਪਿੰਡ ਫਾਂਟਵਾ, ਨਿਊ ਚੰਡੀਗੜ੍ਹ ਦਾ ਪਿੰਡ ਹੈ, ਉਸ ਜਗ੍ਹਾ ਉੱਤੇ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ ਪਿੰਡ ਵਾਸੀਆਂ ਨੂੰ ਨਾਲ ਲੈ ਕੇ। ਰਵਿੰਦਰ ਜੀ, ਸਰਕਾਰ ਦਾਅਵੇ ਕਰ ਰਹੀ ਹੈ ਕਿ ਬਰਸਾਤਾਂ ਤੋਂ ਬਾਅਦ ਬਣਾ ਦੇਣੀ ਹੈ ਸੜਕਾਂ, ਕਿ ਹੁਣ ਇਹ ਕ੍ਰੈਡਿਟ ਲੈਣ ਵਾਸਤੇ ਆ ਗਏ ਵਿਰੋਧੀ ਧਿਰ ਦੇ ਲੀਡਰ। ਪਹਿਲਾਂ ਕਿੱਥੇ ਸੀ? 3 ਸਾਲ ਤੋਂ ਬੋਲਿਆ ਨਹੀਂ ਕੋਈ।
ਇਹ ਜਿੰਨੇ ਅੱਜ ਲੋਕ ਇੱਥੇ ਇਕੱਠੇ ਹੋਏ ਬੈਠੇ ਸੀਗੇ, ਇਹਨਾਂ ਵਿੱਚ ਬਹੁਤ ਗਿਣਤੀ ਉਹ ਲੋਕ ਸੀ ਜਿਨ੍ਹਾਂ ਨੇ ਇਹਨਾਂ ਨੂੰ ਜਿਤਾ ਕੇ ਭੇਜਿਆ। ਮੇਰੇ ਕਹਿਣ ਜਾਂ ਨਾ ਕਹਿਣ ਨਾਲ ਕੋਈ ਫਰਕ ਨਹੀਂ ਪੈ ਜਾਣਾ। ਗੱਲ ਹੈ ਲੋਕਾਂ ਦੇ ਦੁੱਖ ਦੀ, ਦਰਦ ਦੀ। ਹਾਲਾਤ ਕੀ ਬਣ ਗਏ ਸੜਕਾਂ ਦੇ? ਜਦੋਂ ਇਹਨਾਂ ਨੂੰ ਵੋਟਾਂ ਪਾਈਆਂ, ਉਦੋਂ ਸੜਕਾਂ ਅਜੇ ਫਿਰ ਵੀ ਕਿਤੇ ਵਧੀਆ ਹਾਲਤ ਸੀਗੀਆਂ। 3.5 ਸਾਲ ਦੇ ਵਿੱਚ ਇੱਕ ਵੀ ਇੱਟ ਨਹੀਂ ਲਾਈ, ਕਿਤੇ ਰੋੜੀ ਨਹੀਂ ਪਾਈ, ਕਿਤੇ ਲੁੱਕ ਨਹੀਂ ਪਾਈ। ਸੜਕਾਂ ਨਰਕ ਦਾ ਰੂਪ ਧਾਰਨ ਕਰ ਗਈਆਂ। ਜੇ ਅੱਜ ਵੀ ਇਹਨਾਂ ਨੂੰ ਇਹ ਲੱਗਦਾ ਵੀ ਇਹ ਅਜੇ ਵਿਰੋਧੀ ਧਿਰ ਸਿਆਸਤ ਕਰ ਰਹੀ ਆ, ਫਿਰ ਇਹਨਾਂ ਨੂੰ ਥੋੜ੍ਹੀ ਬਹੁਤੀ ਸ਼ਰਮ ਕਰ ਲੈਣੀ ਚਾਹੀਦੀ ਆ। ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਮਾੜਾ ਮੋਟਾ ਅਹਿਸਾਸ ਕਰ ਲੈਣਾ ਚਾਹੀਦਾ।
ਪਰ ਦੂਜੇ ਪਾਸੇ ਬੀਤੇ ਦਿਨੀਂ ਧਰਨਾ ਤੁਸੀਂ ਦਿੱਤਾ ਹੈ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਰਵਿੰਦਰ ਸਿੰਘ ਖੇੜਾ ਉੱਤੇ ਪਰਚੇ ਦੀ ਤਿਆਰੀ ਹੋ ਰਹੀ ਹੈ ਤੇ ਕਈ ਜਿਹੜੇ ਬੰਦੇ ਤੁਹਾਡੇ ਧਰਨੇ 'ਚ ਆਏ ਸੀ, ਉਹਨਾਂ ਦਾ ਕੰਮਕਾਰ ਵੀ ਰੋਕ ਦਿੱਤਾ ਗਿਆ। ਇਹ ਸੱਚਾਈ ਹੈ?
ਇਸ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਸਰਕਾਰ ਨੂੰ ਸਰਕਾਰ ਦੀ ਜ਼ਿੰਮੇਵਾਰੀ ਦਾ, ਐਮਐਲਏ ਨੂੰ ਉਹਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਵਾਂਗੇ। ਰਹੀ ਗੱਲ ਪਰਚੇ ਦੀ, ਪਰਚੇ ਦੀ ਗੱਲ ਛੋਟੀ ਹੈ, ਲੋਕਾਂ ਦੇ ਜਿਹੜੇ ਦੁੱਖਾਂ ਦਰਦਾਂ, ਜਿਹੜੀਆਂ ਲੋਕਾਂ ਨੂੰ ਮੁਸ਼ਕਲਾਂ ਨੇ, ਉਹ ਜ਼ਿਆਦਾ ਵੱਡੀਆਂ ਨੇ, ਉਹਦੀ ਗੱਲ ਹਮੇਸ਼ਾ ਕਰਦੇ ਰਵਾਂਗੇ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵਾਸਤੇ ਪੂਰੀ ਤਿਆਰੀ ਹੈ ਸਾਡੀ। ਉਹਨਾਂ ਨੇ ਤਾਂ ਆਪਣੇ ਕੈਂਡੀਡੇਟ ਵੀ ਐਲਾਨਣੇ ਸ਼ੁਰੂ ਕਰ ਦਿੱਤੇ। ਕਹਿੰਦੇ ਹੁਣ ਪਿੰਡਾਂ ਦੇ ਵਿੱਚ ਦੇਖਿਓ ਤੁਸੀਂ ਕਿਸ ਤਰੀਕੇ ਨਾਲ ਲੋਕ ਮੁੜ ਤੋਂ ਲੋਕ ਸੱਤਾ ਦੇ ਵਿੱਚ ਲੈ ਕੇ ਆਉਂਦੇ ਨੇ ਸਾਡੀ ਪਾਰਟੀ ਨੂੰ।
ਲੋਕਾਂ ਨੂੰ ਡਰਾ ਕੇ, ਧਮਕਾ ਕੇ, ਲੋਕਾਂ ਨੂੰ ਕੋਈ ਹੋਰ ਪੈਸਾ ਵੰਡ ਕੇ, ਕੁਝ ਹੋਰ ਤਰੀਕੇ ਨਾਲ ਵੋਟ ਲੈਣ ਦੀ ਤਿਆਰੀ ਤਾਂ ਹੋ ਸਕਦੀ ਆ, ਪਰ ਲੋਕਾਂ ਦਾ ਦਿਲ ਜਿੱਤ ਕੇ ਜਾਂ ਕੋਈ ਵਿਕਾਸ ਦਾ ਕੰਮ ਕਰਕੇ ਕਿਤੇ ਕੋਈ ਗਰਾਊਂਡ ਤੇ ਤਿਆਰੀ ਨਜ਼ਰ ਨਹੀਂ ਆਉਂਦੀ। ਇਹਨਾਂ ਨੂੰ ਇਲੈਕਸ਼ਨ ਦੇ ਵਿੱਚ ਲੋਕ ਦੱਸਣਗੇ ਵੀ ਤੁਸੀਂ ਅੱਜ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਵੋਟਾਂ ਮੰਗਣ ਆਏ ਹੋ, ਪਹਿਲਾਂ ਐਮਐਲਏ ਵਿਧਾਨ ਸਭਾ ਦੇ ਟਾਈਮ, ਐਮਪੀ ਦੇ ਟਾਈਮ ਜਿਹੜੀਆਂ ਵੋਟਾਂ ਪਾਈਆਂ, ਪਹਿਲਾਂ ਉਹਦਾ ਹਿਸਾਬ ਕਰੋ, ਅਗਲੀ ਵੋਟ ਫੇਰ ਮੰਗਿਓ। ਲੋਕ ਤਿਆਰ ਬੈਠੇ ਨੇ ਪਿੰਡਾਂ 'ਚ, ਵੜਨ ਤਾਂ ਸਹੀ ਆ ਕੇ।
ਪਰ ਦੂਜੇ ਪਾਸੇ ਕਈ ਇਸ ਤਰੀਕੇ ਚਰਚਾ ਵੀ ਚੱਲ ਰਹੀਆਂ ਨੇ ਕਿ ਇਹਨਾਂ ਦਾ ਆਪਣਾ ਹੀ ਪਰਿਵਾਰ ਇਕੱਠਾ ਨਹੀਂ, ਤਿੰਨ ਧੜੇ ਅਲੱਗ-ਅਲੱਗ ਹੋਏ ਹੋਏ ਨੇ, ਕੁਰਾਲੀ ਕੋਈ ਬੈਠਿਆ ਹੈ, ਇੱਧਰ ਨਿਊ ਚੰਡੀਗੜ੍ਹ ਪਾਸੇ ਕੋਈ ਹੋਰ ਆਪਣੀ ਧਰਨੇ ਲਾਉਣ ਵਾਸਤੇ, ਜਨਤਾ ਦਰਬਾਰ ਵਾਸਤੇ ਬੈਠਿਆ ਹੈ, ਤਾਂ ਤੁਸੀਂ ਆਪਣਾ ਸੰਘਰਸ਼ ਖਿੱਚਿਆ ਹੋਇਆ ਹੈ। ਧਰਨਾ ਇਕੱਠਾ ਹੋ ਕੇ ਕਿਉਂ ਨਹੀਂ ਲਾ ਰਹੇ? ਕਿਉਂ ਨਹੀਂ ਪਿੰਡਾਂ ਦੇ ਵਿੱਚ ਪੂਰਾ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋ ਰਿਹਾ? ਕਾਰਨ ਕੀ ਹੈ? ਆਪਸ ਦੇ ਵਿੱਚ ਤੁਹਾਡੇ ਮਤਭੇਦ ਨੇ?
ਨਹੀਂ, ਕੋਈ ਮਤਭੇਦ ਨਹੀਂ। ਸ਼੍ਰੋਮਣੀ ਅਕਾਲੀ ਦਲ ਦੀ ਇਹ ਚੜ੍ਹਦੀ ਕਲਾ ਹੈ ਵੀ ਹਰੇਕ ਕੋਨੇ ਦੇ ਵਿੱਚ, ਹਰੇਕ ਖੂੰਜੇ ਦੇ ਵਿੱਚ ਕੋਈ ਨਾ ਕੋਈ ਆਵਾਜ਼ ਬੁਲੰਦ ਕਰ ਰਿਹਾ। ਇਹ ਚੜ੍ਹਦੀ ਕਲਾ ਦੀ ਨਿਸ਼ਾਨੀ ਆ। ਹਰ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਆ, ਜੋ ਆਪਣੀ ਜ਼ਿੰਮੇਵਾਰੀ ਸਮਝਦਾ ਹੈ, ਇੱਕ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੀ ਦਿਲੀ ਇੱਛਾ ਰੱਖਦਾ ਹੈ, ਉਹ ਸੰਘਰਸ਼ ਕਰ ਰਿਹਾ, ਉਹਨੂੰ ਮੁਬਾਰਕਬਾਦ ਆ। ਇਹ 'ਚ ਕੋਈ ਪਾਟੋ ਧਾੜ ਵਾਲੀ ਗੱਲ ਨਹੀਂ ਹੈ।
ਪਰ ਪਿੰਡਾਂ ਦੇ ਵਿੱਚ ਹੀ ਧਰਨੇ ਕਿਉਂ? ਕਿਉਂਕਿ ਹਮੇਸ਼ਾ ਧਰਨੇ ਅਸੀਂ ਦੇਖੇ ਨੇ ਮੇਨ ਰੋਡਾਂ ਦੇ ਉੱਤੇ ਕਿ ਮੇਨ ਰੋਡ ਬੰਦ ਕਰਨਾ ਹੈ ਜਾਂ ਫਿਰ ਮੇਨ ਰੋਡ ਦੇ ਉੱਤੇ ਕੁਝ ਇਸ ਤਰੀਕੇ ਦਾ ਸੱਦਾ ਪੱਤਰ ਦਿੱਤਾ ਹੁੰਦਾ ਹੈ, ਪਰ ਤੁਸੀਂ ਪਿੰਡਾਂ ਪਿੰਡਾਂ ਤੋਂ ਇਹ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਇਹ ਕੀ ਕਾਰਨ ਹੈ? ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਜੋੜਿਆ ਜਾ ਰਿਹਾ ਜਾਂ ਸੜਕਾਂ ਵਾਸਤੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਸਰਕਾਰ ਨੂੰ ਭਾਈ ਸੜਕਾਂ ਬਣਾਓ ਇਹਨਾਂ ਦੀਆਂ?
ਦੇਖੋ, ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ। ਇਹ ਪੰਜਾਬ ਦੇ ਵਿੱਚੋਂ ਹੀ ਉਪਜੀ ਸੀ, ਸੰਘਰਸ਼ ਪੰਜਾਬ ਲਈ ਕਰਦੀ ਰਹੀ ਆ। ਪਿਛਲੇ ਕੁਝ ਸਮੇਂ ਝੂਠ ਬੋਲਿਆ ਗਿਆ, ਲੋਕਾਂ ਨੂੰ ਝੂਠੇ ਸਬਜ਼ ਬਾਗ ਦਿਖਾਏ ਗਏ, ਲੋਕਾਂ ਨੂੰ ਪਾਟੋ ਧਾੜ ਕਰਿਆ ਗਿਆ ਤੇ ਲੋਕ ਵੀ ਕੁਝ ਇਹਨਾਂ ਦੀਆਂ ਗੱਲਾਂ 'ਚ ਗੁੰਮਰਾਹ ਹੋ ਕੇ ਭਟਕ ਗਏ ਸੀਗੇ। ਜਿਹੜੀ ਗੱਲ ਤੁਸੀਂ ਕਰੀ ਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਚਾਰ ਜਾਂ ਸਰਕਾਰ ਦਾ ਵਿਰੋਧ, ਇਹ ਦੋਨੋਂ ਗੱਲਾਂ ਆਪਣੀ ਆਪਣੀ ਜਗ੍ਹਾ ਸਹੀ ਨੇ। ਅਗਰ ਆਮ ਆਦਮੀ ਪਾਰਟੀ ਨੂੰ ਜਿੰਨਾ ਲੋਕਾਂ ਨੇ ਪਿਆਰ ਦਿਆ ਸੀ, ਜਿੰਨਾ ਇਹਨਾਂ ਨੂੰ ਬਹੁਮਤ ਦਿਆ ਸੀ, ਅਗਰ ਇਹ ਆਪਣੇ ਸਹੀ ਫਰਜ਼ ਪੂਰੇ ਕਰਦੇ ਤਾਂ ਸ਼ਾਇਦ ਸਾਨੂੰ ਅੱਜ ਪਿੰਡਾਂ 'ਚ ਧਰਨੇ ਲਾਉਣ ਦੀ ਜ਼ਰੂਰਤ ਨਾ ਪੈਂਦੀ। ਇਹਨਾਂ ਨੂੰ ਆਪਣੇ ਕੰਮ ਸਹੀ ਕਰਨੇ ਅਗਰ ਇਹਨਾਂ ਨੇ ਕਰੇ ਹੁੰਦੇ। ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਸੀ ਤੇ ਹੈ। ਇਹਨਾਂ ਨੂੰ ਤੁਸੀਂ ਵੋਟਾਂ ਦੇ ਗੱਲ ਜੋੜ ਕੇ ਨਾ ਦੇਖੋ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ। ਅਸੀਂ ਕੱਟੜ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹਾਂ, ਪੰਜਾਬ ਖੇਤਰ ਦੇ ਵਸਨੀਕ ਹਾਂ, ਪੰਜਾਬ ਦੇ ਹੱਕਾਂ ਲਈ, ਆਪਣੇ ਲੋਕਾਂ ਲਈ ਲੜਦੇ ਰਵਾਂਗੇ, ਲੜਦੇ ਰਹੇ ਹਾਂ। ਨਾ ਸਰਕਾਰ ਤੋਂ ਡਰਾਂਗੇ, ਨਾ ਕਦੇ ਡਰੇ ਹਾਂ।
ਰਹੀ ਗੱਲ ਜਿਹੜੀ ਮੇਨ ਮੁੱਖ ਸੜਕਾਂ ਤੇ ਧਰਨੇ ਲਾਉਣ ਦੀ, ਸਾਡਾ ਮਕਸਦ ਪਿੰਡਾਂ 'ਚ ਆ ਕੇ ਧਰਨੇ ਲਾਉਣ ਦਾ ਇਹ ਆ ਵੀ ਤਾਂ ਕਿ ਸਰਕਾਰ ਨੂੰ ਦਿਖਾ ਸਕੀਏ ਵੀ ਪਿੰਡਾਂ ਦੇ ਵਿੱਚ ਵੜ ਕੇ ਦੇਖੋ ਵੀ ਹਾਲਾਤ ਕੀ ਬਣ ਗਏ, ਕਿਵੇਂ ਇੱਕ ਨਿਊ ਚੰਡੀਗੜ੍ਹ 'ਚ ਵੱਸਦੇ ਪਿੰਡਾਂ ਦੀ ਹਾਲਾਤ ਕੀ ਬਣ ਗਏ, ਰਾਜਧਾਨੀ ਤੋਂ ਮਹਿਜ 10 ਕਿਲੋਮੀਟਰ ਦੂਰੀ ਦੇ ਪਿੰਡਾਂ ਦੇ ਵਿੱਚ ਲਿੰਕ ਰੋਡਸ ਦੇ ਹਾਲ ਕੀ ਨੇ। ਮੇਨ ਰੋਡਸ ਦੇ ਉੱਤੇ ਬੈਠਣ ਨਾਲ ਤਾਂ ਰਾਹਗੀਰ ਪਰੇਸ਼ਾਨ ਹੋਣਗੇ, ਸਾਡੇ ਲੋਕ ਪਰੇਸ਼ਾਨ ਹੋਣਗੇ ਧਰਨੇ ਲਾਉਣ ਗੱਲ। ਉਹ ਸਾਡਾ ਆਮ ਲੋਕਾਂ ਨੂੰ ਪਰੇਸ਼ਾਨ ਕਰਨਾ ਸਾਡਾ ਮਕਸਦ ਨਹੀਂ। ਸਾਡਾ ਮਕਸਦ ਸਰਕਾਰ ਦੀਆਂ ਅੱਖਾਂ ਖੋਲ੍ਹਣੀਆਂ, ਇਹਨਾਂ ਦੇ ਕੰਨ ਪਾੜਨੇ, ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣਾ।
ਪਰ ਤੁਹਾਡੇ ਧਰਨੇ ਦੇ ਵਿੱਚ ਹੁਣ ਪੁਲਿਸ ਲੱਗਣੀ ਵੀ ਸ਼ੁਰੂ ਹੋ ਗਈ, ਤਾਂ ਕਿਤੇ ਤਿਆਰੀ ਤਾਂ ਨਹੀਂ ਚੱਲ ਰਹੀ ਕਿ ਰਵਿੰਦਰ ਸਿੰਘ ਖੇੜਾ ਨੂੰ ਫਿਰ ਪਾਸੇ ਕਰੀਏ, ਕਿ ਜਿਹੜੇ ਤਰੀਕੇ ਨਾਲ ਇਹ ਪਿੰਡਾਂ ਦੇ ਵਿੱਚ ਆ ਰਹੇ?
ਇਹ ਜੇ ਧੱਕਾ ਕਰਨ ਤੇ ਉਤਰਨਗੇ ਆਮ ਆਦਮੀ ਪਾਰਟੀ ਵਾਲੇ, ਤਾਂ ਇਹਨਾਂ ਨੂੰ ਇਹ ਵੀ ਮੁਬਾਰਕਬਾਦ। ਇਹ ਜੋ ਆਪਣਾ ਦਿਲ 'ਚ ਇੱਛਾ ਪੂਰੀ ਕਰ ਲੈਣ, ਕੋਈ ਮਨ 'ਚ ਭੁਲੇਖਾ ਨਾ ਰੱਖਣ, ਕੱਲ੍ਹ ਨੂੰ ਇਹ ਨਾ ਕਹਿਣ ਵੀ ਅਸੀਂ ਐਂ ਕਰ ਦੋਗੇ, ਅਸੀਂ ਐਂ ਕਰ ਦੋਗੇ।
ਪਰ ਸੀਐਮ ਮਾਨ ਤਾਂ ਕਹਿ ਰਹੇ ਕਿ 2045 ਤੱਕ ਤਾਂ ਭੁੱਲ ਜਾਣ ਵਿਰੋਧੀ ਪਾਰਟੀਆਂ ਕਿ ਆਮ ਆਦਮੀ ਪਾਰਟੀ ਸੱਤਾ 'ਚੋਂ ਜਾਏਗੀ ਬਾਹਰ, ਕਿਉਂਕਿ ਅਸੀਂ ਕੰਮੇ ਉਹ ਕਰਤੇ ਜਿਹੜੇ ਅੱਜ ਤੱਕ ਵਿਰੋਧੀ ਧਿਰਾਂ ਨੇ ਕੀਤੇ ਹੀ ਨਹੀਂ। 45-55 ਹਜ਼ਾਰ ਨੌਕਰੀਆਂ ਦੇਤੀਆਂ, ਬਿਜਲੀ ਫ੍ਰੀ ਹੈ, ਹੋਰ ਵੀ ਕਈ ਇਹਨਾਂ ਦੇ ਇੱਦਾਂ ਦੇ ਵੱਡੇ ਕੰਮ ਕੀਤੇ ਨੇ ਜਿਹੜੇ ਕਦੇ ਸੋਚੇ ਵੀ ਨਹੀਂ ਹੋਣੇ ਵਿਰੋਧੀ ਧਿਰਾਂ ਨੇ।
ਅਸੀਂ ਪਿੰਡ ਫਾਂਟਵਾਂ 'ਚ ਖੜ੍ਹੇ ਹਾਂ, ਜੇ ਇੱਥੇ ਇੱਕ ਵੀ ਵਸਨੀਕ ਸੈਟੀਸਫਾਈ ਹੈਗਾ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋ ਜਾਊਂਗਾ। ਤੁਸੀਂ ਲੋਕਾਂ ਦੇ ਹਾਲਾਤ ਤਾਂ ਵੇਖੋ ਨਾ ਕੀ ਹੈ ਜੀ। ਅੱਜ ਇਸ ਇਕੱਠ ਦੇ ਵਿੱਚ ਜ਼ਿਆਦਾਤਰ ਇਸ ਪਿੰਡ ਤੋਂ ਬੜੇ ਭਾਰੀ ਬਹੁਮਤ ਨਾਲ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਭੇਜਿਆ ਸੀਗਾ ਪਿੰਡ ਦੇ ਵਸਨੀਕਾਂ ਨੇ, ਸਤਿਕਾਰਯੋਗ ਨੇ ਸਾਰੇ। ਪਰ ਲੇਕਿਨ ਅੱਜ ਇਹੀ ਸਭ ਤੋਂ ਇਹਨਾਂ ਨੇ ਮੈਨੂੰ ਕਹਿ ਕੇ ਬੁਲਾਇਆ ਉਰੇ ਵੀ ਸਾਡੇ ਪਿੰਡ ਦੇ ਹਾਲਾਤ ਦੇਖੋ ਵੀ ਇੱਕ ਵੀ ਲਿੰਕ ਰੋਡ ਸਹੀ ਨਹੀਂ ਹੈ, ਵੀ ਜੇ ਪਿੰਡ ਦਾ ਕੋਈ ਬਜ਼ੁਰਗ ਜਾਂ ਕੋਈ ਬੱਚਾ ਜਾਂ ਕੋਈ ਜ਼ਿਆਦਾ ਗੰਭੀਰ ਕਿਸੇ ਨੂੰ ਬਿਮਾਰ ਹੋ ਜਾਵੇ ਤਾਂ ਉਹਨੂੰ ਕੋਈ ਅਸੀਂ ਛੇਤੀ ਦੇ ਕੇ ਕਿਸੇ ਹਸਪੀਟਲ ਲੈ ਜਾਈਏ। ਸੜਕਾਂ ਦੇ ਹਾਲਾਤ ਐਸੇ ਆ ਵੀ ਕਿਤੇ ਰਸਤੇ 'ਚ ਕਹਿੰਦੇ ਸਾਨੂੰ ਡਰ ਹੁੰਦਾ ਵੀ ਰਸਤੇ 'ਚ ਨੁਕਸਾਨ ਨਾ ਹੋ ਜਾਵੇ। ਓਨਾ ਬਿਮਾਰੀ ਗੱਲ ਤਕਲੀਫ ਨਹੀਂ ਹੁੰਦੀ ਜਿੰਨਾ ਰਸਤੇ ਕਰਕੇ ਟੋਇਆਂ 'ਚੋਂ ਲੰਘਣ ਕਰਕੇ ਪੈਦਾ ਹੋ ਜਾਂਦੀ ਹੈ।
ਅੱਛਾ, ਲਾਸਟ ਸਵਾਲ ਹੈ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਕਾਂਗਰਸ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਨਹੀਂ ਹਰਾਉਂਦੇ, ਕਹਿੰਦੇ ਉਹਨਾਂ ਦੇ ਆਪਣੇ ਹੀ ਹਰਾ ਦਿੰਦੇ ਨੇ। ਹੁਣ ਤੁਹਾਡਾ ਵੀ ਇੱਕ ਧੜਾ ਅਲੱਗ ਤੋਂ ਬਣ ਗਿਆ। ਕਾਂਗਰਸ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਪਿੱਛੇ ਲੜਾਈ ਹੋ ਰਹੀ ਹੈ। ਉਹ ਕਹਿੰਦਾ ਮੈਂ ਮੁੱਖ ਮੰਤਰੀ ਬਣਨਾ, ਉਹ ਕਹਿੰਦਾ ਮੈਂ ਬਣਨਾ। ਕਹਿੰਦਾ ਲੋਕ ਨਹੀਂ ਇਹਨਾਂ ਨੂੰ ਹਰਾਉਂਦੇ, ਇਹਨਾਂ ਦੇ ਆਪਣੇ ਹੀ ਹਰਾ ਦਿੰਦੇ।
ਇਸ ਵਿਸ਼ੇ ਤੇ ਗੱਲ ਕਿਤੇ ਫਿਰ ਲੰਬੀ ਚਰਚਾ ਫਿਰ ਕਰਾਂਗੇ। ਆਪਾਂ ਕਿਸੇ ਤੇ ਕਟਾਕਸ਼ ਕਰਨ ਲਈ ਇਕੱਠੇ ਨਹੀਂ ਹੋਏ। ਸਿਰਫ ਅੱਜ ਦਾ ਧਰਨਾ ਜਿਹੜਾ ਮਕਸਦ ਹੈ, ਅਸੀਂ ਉਸ ਮਕਸਦ ਤੇ ਹੀ ਫੋਕਸ ਰੱਖਣਾ। ਸਾਡਾ ਮਕਸਦ ਸਿਰਫ ਤੇ ਸਿਰਫ ਪੰਜਾਬ ਸਰਕਾਰ ਦਾ, ਹਲਕੇ ਦੀ ਐਮਐਲਏ ਦਾ, ਉਹਨੂੰ ਉਹਦੀਆਂ ਜ਼ਿੰਮੇਵਾਰੀਆਂ ਅਹਿਸਾਸ ਕਰਾਉਣ ਲਈ, ਲੋਕਾਂ ਦੇ ਮੁਸ਼ਕਲ ਦੱਸਣ ਲਈ ਸੰਘਰਸ਼ ਵਿੱਢਿਆ ਏ, ਉਹਨੂੰ ਅੱਗੇ ਪੜਾਅ ਦਰ ਪੜਾਅ ਵਧਾਉਣ ਲਈ ਇਕੱਠੇ ਹੋਏ ਆ।
ਅੱਗੇ ਧਰਨੇ ਕਿਹੜੇ ਕਿਹੜੇ ਪਿੰਡਾਂ ਚ ਲਾਉਣ ਜਾ ਰਹੇ ਹੋ? ਕਿੰਨੀ ਕੁ ਤੁਹਾਡੀ ਲਿਸਟ ਤੁਹਾਡੇ ਕੋਲ ਆਈ ਹੈ? ਕਿੰਨੇ ਕੁ ਪਿੰਡਾਂ ਦੇ ਲੋਕ ਤੁਹਾਨੂੰ ਫੋਨ ਕਰ ਰਹੇ ਨੇ?
ਇੱਕ ਵੀ ਪਿੰਡ ਦੱਸੋ ਵੀ ਜਿਹਦੀ ਲਿੰਕ ਰੋਡ ਸਹੀ ਹੋਵੇ। ਇੱਕ ਵੀ ਸਿੰਗਲ, ਤੁਸੀਂ ਰੋਜ਼ ਹਲਕੇ 'ਚ ਰਹਿੰਦੇ ਹੋ, ਰੋਜ਼ ਤੁਸੀਂ ਇਲਾਕੇ 'ਚ ਘੁੰਮਦੇ ਹੋ, ਸਿੰਗਲ ਸੜਕ, ਉਹ ਉੱਪਰ ਸ਼ੁਰੂ ਆਪਾਂ ਕਰੌਂਦੇਵਾਲ ਤੋਂ ਸ਼ੁਰੂ ਹੋ ਜਾਈਏ, ਬੂੜੇ ਕਸੌਲ ਤੋਂ ਸ਼ੁਰੂ ਹੋ ਜਾਈਏ, ਇੱਧਰ ਲਾਸਟ ਪਿੰਡ ਤੱਕ ਆ ਜਾਈਏ, ਉੱਧਰ ਉਹ ਉੱਪਰ ਝੰਜੇੜੀ ਤੱਕ ਚਲੇ ਜਾਈਏ, ਕਿਹੜਾ ਕਿਹੜਾ ਲਿੰਕ ਰੋਡਸ ਆ ਵੀ ਜਿਹੜਾ ਕੋਈ ਇੱਕ ਵੀ ਸਹੀ ਹੋਵੇ?
ਠੀਕ ਹੈ, ਬਿਲਕੁਲ। ਹਰਦੀਪ ਸਿੰਘ ਸਾਡੇ ਨਾਲ ਨੇ। ਹਰਦੀਪ, ਪਿਛਲੇ ਦਿਨੀਂ ਧਰਨਾ ਲੱਗਿਆ, ਕਿੰਨਾ ਕਾਮਯਾਬ ਮੰਨਦੇ ਹੋ ਕਿ ਅੱਜ ਵੀ ਧਰਨਾ ਫਾਂਟਵਾਂ ਦੇ ਵਿੱਚ ਲਾਤਾ ਤਾਂ ਦੂਜੇ ਪਾਸੇ ਹੋਰ ਵੀ ਧਰਨੇ ਲਾਣੇ ਜਾ ਰਹੇ ਨੇ, ਕਿੰਨਾ ਕੁ ਦਬਾਅ ਲੱਗਦਾ ਸਰਕਾਰ ਦੇ ਉੱਤੇ?
ਦੇਖੋ, ਅਸੀਂ ਪਿਛਲੇ 19 ਤਰੀਕ ਨੂੰ ਖਿਦਰਾਬਾਦ ਦੇ ਵਿੱਚ ਧਰਨਾ ਦਿੱਤਾ ਸੀ, ਰੋਸ ਧਰਨਾ। ਉਸ ਤੋਂ ਅੱਗੇ ਲੋਕਾਂ ਦੇ ਆਪਣੇ ਆਪ ਪਿੰਡਾਂ ਦੇ ਵਿੱਚ ਫੋਨ ਆ ਰਹੇ ਆ ਵੀ ਤੁਸੀਂ ਸਾਡੇ ਹਾਲਾਤ ਜਿਹੜੇ ਪਿੰਡ ਦੇ ਬਹੁਤ ਮਾੜੇ ਆ, ਖਾਸ ਕਰਕੇ ਸੜਕਾਂ ਦੇ ਹਾਲਾਤ ਆ ਜਿਹੜੇ, ਵੀ ਸਾਡੇ ਪਿੰਡਾਂ ਦੇ ਵਿੱਚ ਧਰਨੇ ਲਾਓ। ਕਿਉਂਕਿ ਇਹ ਜਿਹੜੇ ਧਰਨੇ ਲਾਉਣ ਦਾ ਮਤਲਬ ਸਾਡਾ ਕੋਈ ਆਪਣੀ ਪਾਰਟੀ ਦਾ ਕਿਸੇ ਦਾ ਪ੍ਰਚਾਰ ਨਹੀਂ, ਅਸੀਂ ਲੋਕ ਪੱਖੀ ਗੱਲ ਕਰ ਰਹੇ ਹਾਂ ਧਰਨਿਆਂ ਦੇ ਵਿੱਚ ਵੀ ਜਿਹੜਾ ਲੋਕਾਂ ਜਿਹੜੀ ਜ਼ਿੰਦਗੀ ਜਿਉ ਰਹੇ ਹੈ, ਉਹ ਹਾਲਾਤ ਆ ਕੇ ਸਰਕਾਰ ਦੇ ਜਿਹੜੇ ਨੁਮਾਇੰਦੇ ਉਹ ਪਿੰਡਾਂ ਦੇ ਵਿੱਚ ਦੇਖਣ। ਨੁਮਾਇੰਦੇ ਤਾਂ ਪਿੰਡਾਂ ਦੇ ਵਿੱਚ ਵੜ ਨਹੀਂ ਰਹੇ। ਸੋ ਇਹ ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਆਵਾਜ਼ ਨੂੰ ਅਸੀਂ ਬੁਲੰਦ ਕਰ ਰਹੇ ਹਾਂ।
ਔਰ ਤੁਸੀਂ ਕਹਿ ਰਹੇ ਪਿੰਡਾਂ 'ਚ ਫੋਨ ਹੀ ਬਹੁਤ ਆ ਰਹੇ, ਔਰ ਉਹ ਕਹਿ ਰਹੇ ਕਿ ਪਰਚੇ ਵਾਲੇ ਲਵ ਲੈਟਰ ਵੀ ਤੁਹਾਨੂੰ ਆਉਣ ਲਈ ਤਿਆਰ ਬੈਠੇ ਨੇ ਹੁਣ।
ਕੋਈ ਗੱਲ ਨਹੀਂ ਜੀ, ਪਰਚੇ ਤਾਂ ਇਹ ਸਾਡਾ ਸ਼ੁਰੂ ਤੇ ਗੁਰੂ ਮਹਾਰਾਜ ਤੋਂ ਸਾਨੂੰ ਥਾਪੜਾ ਏ, ਪਰਚੇ ਪੁਰਚਿਆਂ ਦਾ ਅਸੀਂ ਪਰਵਾਹ ਨਹੀਂ ਕਰਦੇ। ਇੱਥੇ ਤਾਂ ਸਾਡੇ ਸਿੰਘਾਂ ਨੇ ਸੀਸ ਕਟਵਾ ਤੇ। ਲੋਕਾਂ ਦੀ ਆਵਾਜ਼ ਹੈ, ਉਠਾਉਂਦੇ ਰਹੂੰਗੇ, ਚਾਹੇ ਪਰਚੇ 10 ਦੇ ਦੇਣ।
ਕੋਈ ਡਰ ਨਹੀਂ ਹੈ?
ਕੋਈ ਡਰ ਨਹੀਂ, ਪਰਚਿਆਂ ਦਾ ਕੋਈ ਡਰ ਨਹੀਂ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਪਿੰਡਾਂ ਦੇ ਵਿੱਚ ਜਾ ਕੇ, ਪਿੰਡਾਂ ਦੇ ਲੋਕ ਵੀ ਦੁਖੀ ਨੇ। ਪਿੰਡਾਂ ਦੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਕੋਈ ਵੀ ਸੜਕ ਹਲਕਾ ਖਰੜ ਦੀ ਛੱਡੋ, ਪੂਰੇ ਪੰਜਾਬ ਭਰ ਦੀਆਂ ਸੜਕਾਂ ਠੀਕ ਨਹੀਂ, ਜਿਸ ਕਾਰਨ ਉਹਨਾਂ ਦੇ ਵਹੀਕਲ ਟੁੱਟ ਰਹੇ ਨੇ, ਰੋਜ਼ਾਨਾ ਕੋਈ ਨਾ ਕੋਈ ਹਾਦਸਾ ਵਾਪਰ ਰਿਹਾ ਹੈ। ਪਰ ਦੂਜੇ ਪਾਸੇ ਸਰਕਾਰ ਆਪਣੇ ਤੌਰ ਤੇ ਦਾਅਵੇ ਕਰ ਰਹੀ ਹੈ, ਪਰ ਕਦੋਂ ਸੜਕਾਂ ਬਣਦੀਆਂ ਨੇ, ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਦੂਜੇ ਪਾਸੇ ਵਿਰੋਧੀ ਧਿਰ ਦੀਆਂ ਪਾਰਟੀਆਂ ਲਗਾਤਾਰ ਘੇਰ ਰਹੀਆਂ ਨੇ, ਤਾਂ ਸਰਕਾਰ ਦੇ ਉੱਤੇ ਕਿੰਨਾ ਕੁ ਦਬਾਅ ਬਣਿਆ, ਤਾਂ ਇਸ ਨੂੰ ਲੈ ਕੇ ਦੇਖਦੇ ਕਦੋਂ ਹੁਣ ਪੰਜਾਬ ਦੀਆਂ ਸੜਕਾਂ ਬਣਾਉਣ ਵਾਸਤੇ ਸਰਕਾਰ ਅੱਗੇ ਆਉਂਦੀ ਹੈ, ਕਿਉਂਕਿ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਵੀ ਅੱਗੇ ਆ ਰਹੀਆਂ ਨੇ, ਉਹਨਾਂ ਵਾਸਤੇ ਕੀ ਸਰਕਾਰ ਤਿਆਰੀ ਕਰ ਰਹੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।